ਇਸ ਸਾਲ ਅਗਸਤ ਤੇ ਸਤੰਬਰ ਦੇ ਮਹੀਨੇ 'ਚ ਜਿਹੜੇ ਬਹੁਤ ਵੱਡੇ ਪੱਧਰ ਤੇ ਮੀਂਹ ਪਏ ਨੇ, ਉਹਨਾਂ ਨਾਲ ਪੰਜਾਬ ਦੇ ਵਿੱਚ ਬਹੁਤ ਵੱਡੇ ਹੜ੍ਹ ਆਏ ਤੇ ਉਹਨਾਂ ਹੜ੍ਹਾਂ ਦਾ ਨੁਕਸਾਨ ਗੁਰਦਾਸਪੁਰ, ਅੰਮ੍ਰਿਤਸਰ, ਗਾਂ ਫਿਰੋਜ਼ਪੁਰ, ਕਪੂਰਥਲਾ, ਫਾਜ਼ਿਲਕਾ ਬਹੁਤ ਜ਼ਿਲ੍ਹਿਆਂ 'ਚ ਹੋਇਆ। ਤੇ ਅੱਜ ਅਸੀਂ ਉਸ ਥਾਂ ਤੇ ਖੜ੍ਹੇ ਹਾਂ, ਗੁਰਦਾਸਪੁਰ ਜ਼ਿਲ੍ਹੇ ਦੀ ਡੇਰਾ ਬਾਬਾ ਨਾਨਕ ਤਹਿਸੀਲ ਦੇ ਪਿੰਡ ਲਾਗੇ ਬਰਿਆਰ ਹੈ, ਇੱਧਰ ਰਣ ਰਣਸੀਕੇ ਤੱਲਾ ਹੈ, ਤੋ ਇਹਨਾਂ ਪਿੰਡਾਂ ਦੇ ਵਿੱਚ ਨਬੀ ਨਗਰ ਹੈ ਨਾਲ, ਤੇ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ ਉਹਨਾਂ ਹੜ੍ਹਾਂ ਦਾ। ਤੋ ਉਹ ਨੁਕਸਾਨ ਤਾਂ ਹੋ ਗਿਆ, ਅਫਸੋਸ ਵੀ ਉਸ ਗੱਲ ਦਾ ਬਹੁਤ ਹੈ, ਪਰ ਨਾਲ ਦੀ ਨਾਲ ਇਹ ਜ਼ਰੂਰ ਹੋ ਜਾਂਦਾ ਕਿ ਵੀ ਉਹਨਾਂ ਲੋਕਾਂ ਦੀ ਕਿਵੇਂ ਮਦਦ ਕੀਤੀ ਜਾਵੇ ਜਿਨ੍ਹਾਂ ਦਾ ਨੁਕਸਾਨ ਹੋ ਗਿਆ। ਤੁਸੀਂ ਆਸੇ-ਪਾਸੇ ਫਸਲਾਂ ਦੇਖੋਗੇ, ਫਸਲਾਂ ਖੜ੍ਹੀਆਂ ਨੇ ਪਰ ਦਾਣਾ ਨਹੀਂ ਉਹਨਾਂ ਦੇ ਵਿੱਚ ਹੈਗਾ। ਸੋ ਫਸਲਾਂ ਦਾ ਦੂਹਰਾ ਨੁਕਸਾਨ ਹੋ ਗਿਆ। ਇੱਕ ਤਾਂ ਇਹ ਹੋਇਆ ਕਿ ਦਾਣਾ ਨਹੀਂ ਪਿਆ, ਕਿਸਾਨ ਆਪਣੀ ਫਸਲ ਨਹੀਂ ਕੱਟ ਸਕੇ, ਕਿਸਾਨਾਂ ਨੇ ਪੰਜਾਹ ਸੱਠ ਹਜ਼ਾਰ ਸੱਤਰ ਹਜ਼ਾਰ ਰੁਪਈਆ ਕਮਾਉਣਾ ਸੀ, ਉਹਦਾ ਨੁਕਸਾਨ ਹੋ ਗਿਆ, ਉਹਦੇ 'ਤੇ ਜਿਹੜਾ ਖਰਚਾ ਕੀਤਾ ਹੋਇਆ ਸੀ ਉਹ ਨੁਕਸਾਨ ਹੋ ਗਿਆ। ਤੇ ਉਸ ਤੋਂ ਵੱਡਾ ਇਹ ਹੋ ਗਿਆ ਕਿ ਇਹਨਾਂ ਫਸਲਾਂ ਨੂੰ ਹੁਣ ਸਾਂਭਣਾ ਕਿਵੇਂ ਹੈ, ਕਿਉਂਕਿ ਇਹਨਾਂ ਨੂੰ ਸਾਂਭਣ ਦੇ ਵਿੱਚ ਖਰਚਾ ਬਹੁਤ ਹੋਣਾ ਹੈ, ਫਿਰ ਅਗਲੀ ਫਸਲ ਬੀਜੀ ਜਾਣੀ ਹੈ, ਕਣਕ ਦੀ ਫਸਲ ਇੱਥੇ ਹੁੰਦੀ ਹੈ। ਸੋ ਉਸ ਦੇ ਵਿੱਚ ਕਿਸਾਨਾਂ ਦਾ ਜੋ ਨੁਕਸਾਨ ਹੋਇਆ ਉਹਦੇ ਵਾਸਤੇ ਜ਼ਰੂਰੀ ਹੈ ਕਿ ਸਮਾਜ ਦੇ ਬਾਕੀ ਲੋਕ ਜਿਹੜੇ ਬਾਹਰ ਰਹਿ ਰਹੇ ਨੇ ਉਹ ਸਾਰੇ ਇਹਨਾਂ ਦੀ ਮਦਦ ਦੇ ਉੱਤੇ ਆਉਣ। ਤੇ ਅਸੀਂ ਯੰਗ ਇਨੋਵੇਟਿਵ ਫਾਰਮਰ ਗਰੁੱਪ ਤੋਂ ਤੇ ਰਾਉਂਡ ਗਲਾਸ ਫਾਊਂਡੇਸ਼ਨ ਤੋਂ ਇਹ ਫੈਸਲਾ ਕੀਤਾ ਕਿ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਇੱਕ ਥੋੜ੍ਹਾ ਜਿਹਾ ਸਰਵੇ ਕਰਕੇ ਦੇਖਿਆ ਸੀ ਕਿ ਕੋਈ ਬਾਰਾਂ ਸੌ ਏਕੜ ਦੇ ਕਰੀਬ ਦਾ ਫਸਲ ਦਾ ਸੌ ਪਰਸੈਂਟ ਨੁਕਸਾਨ ਹੋ ਗਿਆ, ਤੇ ਉਸ ਫਸਲ ਦਾ ਨੁਕਸਾਨ ਦੀ ਭਰਪਾਈ ਤਾਂ ਨਹੀਂ ਕਰ ਸਕਦੇ, ਪਰ ਅਸੀਂ ਇਹ ਸੋਚਿਆ ਕਿ ਉਸ ਫਸਲ ਨੂੰ ਜਿਹੜੀ ਪੁਰਾਣੀ ਖੜ੍ਹੀ ਹੈ ਉਹਨੂੰ ਖੇਤ ਦੇ ਵਿੱਚ ਵਾਹਿਆ ਜਾਵੇ, ਉਹਨੂੰ ਸਾਂਭਿਆ ਜਾਵੇ, ਉਸ ਤੋਂ ਬਾਅਦ ਇੱਥੇ ਖੇਤ ਦੇ ਵਿੱਚ ਬਿਜਾਈ ਕੀਤੀ ਜਾਵੇ। ਬਿਜਾਈ ਕਰਨ ਵਾਸਤੇ ਜੋ ਵੀ ਸਾਨੂੰ ਖਾਦਾਂ ਚਾਹੀਦੀਆਂ ਨੇ, ਜੋ ਬੀਜ ਚਾਹੀਦੇ ਨੇ, ਜੋ ਕੈਮੀਕਲ ਚਾਹੀਦੇ ਨੇ, ਤੇ ਜੋ ਇੱਥੇ ਟਰੈਕਟਰ ਚੱਲ ਰਹੇ ਨੇ ਇਹਨਾਂ ਨੂੰ ਡੀਜ਼ਲ ਚਾਹੀਦਾ, ਤੋ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਲੋਕਾਂ ਦੀ ਇੱਥੇ ਮਦਦ ਕਰੀਏ। ਤੇ ਉਸ ਮਦਦ ਕਰਨ ਦੇ ਇਵਜ਼ ਦੇ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਤੇ ਇੱਥੇ ਤੁਸੀਂ ਦੇਖਿਆ ਹੋਵੇਗਾ ਕਿ ਟਰੈਕਟਰ ਚੱਲ ਰਹੇ ਨੇ, ਕਿਤੇ ਬੇਲਰ ਬਾਈਂਡਰ ਚੱਲ ਰਹੇ ਨੇ, ਕਿਤੇ ਹੈਪੀ ਸੀਡਰ ਜਾਂ ਸਮਾਰਟ ਸੀਡਰ ਚੱਲ ਰਹੇ ਨੇ। ਤੋ ਉਹਨਾਂ ਨਾਲ ਅਸੀਂ ਪੁਰਾਣੀ ਫਸਲ ਹੈ ਜਿਹੜੀ ਉਹ ਉਸ ਨੂੰ, ਉਸ ਦਾ ਜਿਹੜਾ ਅਵਸ਼ੇਸ਼ ਹੈ, ਜਿਹੜਾ ਉਸ ਦਾ ਰੈਜ਼ੀਡਿਊ ਹੈ, ਉਹਨੂੰ ਮੈਨੇਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਸ ਤੋਂ ਬਾਅਦ ਅਗਲਾ ਦੌਰ ਜਿਹੜਾ ਹੈ ਉਹ ਨਵੰਬਰ ਦੇ ਪਹਿਲੇ ਹਫਤੇ 'ਚ ਹੋਣਾ ਹੈ, ਜਦੋਂ ਇੱਥੇ ਅਸੀਂ ਫਸਲ ਬੀਜਣੀ ਹੈ। ਸੋ ਕਣਕ ਦੀ ਫਸਲ ਬੀਜਣ ਦਾ ਇਹਨਾਂ ਬਾਰਾਂ ਤੇਰਾਂ ਸੌ ਕਿੱਲਿਆਂ ਦੇ ਵਿੱਚ ਅਸੀਂ ਤਹੱਈਆ ਕੀਤਾ ਹੈ। ਰਾਉਂਡ ਗਲਾਸ ਫਾਊਂਡੇਸ਼ਨ ਵੱਲੋਂ ਇਹਨਾਂ ਦੀ ਮਦਦ ਹੋਏਗੀ। ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਜਿਹੜੇ ਮੈਂਬਰ ਨੇ, ਕਿਸਾਨ ਮੈਂਬਰ, ਜਿਹੜੇ ਕਿ ਖੁਦ ਆਪ ਸਾਰੇ ਕਿਸਾਨ ਨੇ ਤੇ ਆਪਣੇ ਟਰੈਕਟਰ ਲੈ ਕੇ, ਆਪਣੀ ਮਸ਼ੀਨਰੀ ਲੈ ਕੇ ਇੱਥੇ ਆਏ ਨੇ। ਇਕੱਲਾ ਇਹ ਨਹੀਂ ਹੋਏਗਾ ਕਿ ਫਸਲ ਬੀਜੀ ਜਾਵੇ, ਉਸ ਫਸਲ ਬੀਜਣ ਦਾ ਤਰੀਕਾ ਵੀ ਉਹ ਹੋਏਗਾ ਜਿਹੜਾ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੱਸਦੀ ਹੈ, ਇੱਕ ਸਾਇੰਟੀਫਿਕ ਤਰੀਕਾ ਹੈ। ਮੇਰੇ ਨਾਲ ਜੁਆਇੰਟ ਡਾਇਰੈਕਟਰ ਖੇਤੀਬਾੜੀ ਸਰਦਾਰ ਅਮਰੀਕ ਸਿੰਘ ਖੜ੍ਹੇ ਨੇ, ਜਿਹੜੇ ਕਿ ਇਸ ਗਰੁੱਪ ਨੂੰ ਬਣਾਉਣ ਵਾਲੇ ਨੇ, ਤੇ ਉਹਨਾਂ ਨੇ ਵੀ ਹੁਣੇ ਚੀਫ ਐਗਰੀਕਲਚਰ ਅਫਸਰ ਸੀਗੇ ਗੁਰਦਾਸਪੁਰ ਦੇ, ਹੁਣ ਪ੍ਰਮੋਟ ਹੋਏ ਨੇ। ਤੇ ਉਹ ਸਾਰੇ ਅਸੀਂ ਤਹੱਈਆ ਫੈਸਲਾ ਇਹ ਕੀਤਾ ਕਿ ਇਹਨਾਂ ਨੂੰ ਅਸੀਂ ਉਸ ਵਧੀਆ ਤਰੀਕੇ ਨਾਲ, ਇੱਕ ਸਾਇੰਟੀਫਿਕ ਤਰੀਕੇ ਨਾਲ ਇੱਥੇ ਅਗਲੀ ਫਸਲ ਦੀ ਬਿਜਾਈ ਕਰਾਈਏ, ਚਾਹੇ ਉਹ ਖਾਦ ਦੇ ਵਿੱਚ ਡੀ ਏ ਪੀ ਦੇਣੀ ਹੋਵੇ, ਚਾਹੇ ਪੋਟਾਸ਼ ਖਾਦ ਦੇਣੀ ਹੋਵੇ, ਚਾਹੇ ਉਹਨਾਂ ਨੂੰ ਖਾਦ ਦੀ ਜਿਹੜੀ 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 ਕਿ ਸੀਡ ਦੀ ਟਰੀਟਮੈਂਟ ਹੈ, ਉਹਦੇ ਵਾਸਤੇ ਕੋਈ ਵਧੀਆ ਤਰੀਕੇ ਨਾਲ, ਔਰਗੈਨਿਕ ਤਰੀਕੇ ਨਾਲ ਇਹ ਕੰਮ ਕਰੀਏ। ਅਸੀਂ ਇਹ ਵੀ ਫੈਸਲਾ ਕੀਤਾ ਕਿ ਆਮ ਤੌਰ ਤੇ ਇਹ ਹੋ ਜਾਂਦਾ ਕਿ ਪੁਰਾਣਾ ਰੈਜ਼ੀਡਿਊ ਹੈ ਜਿਹੜਾ, ਉਹਨੂੰ ਸਾਂਭਣ ਦਾ ਤਰੀਕਾ ਕਈ ਵਾਰੀ ਅੱਗ ਲਾ ਕੇ ਉਹਨੂੰ ਆਪਾਂ ਸਾਂਭ ਲੈਂਦੇ ਹਾਂ। ਸੋ ਇੱਥੇ ਫੈਸਲਾ ਸਾਡਾ ਇਹ ਹੈ ਵੀ ਅੱਗ ਅਸੀਂ ਕਿਤੇ ਵੀ ਨਹੀਂ ਲਾਉਣੀ। ਇਸ ਅਵਸ਼ੇਸ਼ ਨੂੰ ਜਾਂ ਤਾਂ ਖੇਤਾਂ ਚੋਂ ਕੱਢ ਕੇ ਆਹ ਬੇਲ ਬੇਲਸ ਬਣਾਉਣੀਆਂ ਨੇ, ਜਾਂ ਜ਼ਿਆਦਾ ਇਲਾਕੇ ਦੇ ਵਿੱਚ ਇਸ ਨੂੰ ਅਸੀਂ ਖੇਤਾਂ ਦੇ ਵਿੱਚ ਹੀ ਮਿਲਾਉਣਾ। ਇਸ ਨੂੰ ਇਨ ਸੀਟੂ ਮੈਨੇਜਮੈਂਟ ਜਿਹਨੂੰ ਕਹਿੰਦੇ ਆ, ਉਹ ਕਰਨੀ ਹੈ, ਤਾਂ ਕਿ ਖੇਤਾਂ ਦੀ ਜਿਹੜੀ ਹੈ ਉਹ ਉਹ ਜਿਹੜੀ ਜਿਹੜੀ ਖੇਤਾਂ ਦੀ ਹੈਲਥ ਵੀ ਇੰਪਰੂਵ ਹੋ ਸਕੇ, ਕੁਆਲਿਟੀ ਇੰਪਰੂਵ ਹੋ ਸਕੇ। ਤੇ ਇਹ ਫੈਸਲਾ ਹੈ ਕਿ ਇਹਨਾਂ ਕਿਸਾਨਾਂ ਦੇ ਨਾਲ ਅਸੀਂ ਫਸਲ ਵੱਢਣ ਤੱਕ ਇਹਨਾਂ ਦੇ ਨਾਲ ਰਹਾਂਗੇ। ਇਹਨਾਂ ਦਾ ਜੋ ਲਾਸ ਹੋਇਆ ਉਹ ਅਸੀਂ ਪੂਰਾ ਤਾਂ ਨਹੀਂ ਕਰ ਸਕਦੇ, ਪਰ ਜਿੰਨਾ ਕੁ ਵੀ ਕਰ ਸਕਦੇ ਹਾਂ ਉਹ ਜ਼ਰੂਰ ਅਸੀਂ ਜ਼ਰੂਰ ਕਰੀਏ, ਤਾਂ ਕਿ ਇਹ ਲੱਗੇ ਕਿ ਸਮਾਜ ਦੇ ਵਿੱਚ ਇਕੱਲਾ ਗੱਲ ਇਹ ਨਹੀਂ ਹੁੰਦੀ ਕਿ ਤੁਸੀਂ ਖੁਸ਼ੀ ਦੇ ਵਿੱਚ ਲੋਕਾਂ ਦੇ ਨਾਲ ਰਲੇ ਹੋਏ ਹੋ, ਜਦੋਂ ਕਿਸੇ ਦਾ ਨੁਕਸਾਨ ਹੁੰਦਾ ਉਦੋਂ ਵੀ ਨਾਲ। ਜੋ ਬਾਬਾ ਨਾਨਕ ਨੇ ਕਿਹਾ ਕਿ ਵੀ ਸਰਬੱਤ ਦਾ ਭਲੇ ਦੀ ਗੱਲ ਕੀਤੀ ਹੈ, ਉਹ ਸਰਬੱਤ ਦੇ ਭਲੇ ਦੇ ਵਿੱਚ ਇਕੱਲੇ ਇੱਕ ਬੰਦੇ ਦਾ ਭਲਾ ਨਹੀਂ, ਸਾਰੀ ਦੁਨੀਆ ਦਾ ਭਲਾ ਹੈ। ਸੋ ਉਹਦੇ ਵਿੱਚ, ਉਸ ਭਲਾਈ ਦੇ ਵਿੱਚ ਇਹ ਸਾਰੇ ਇਕੱਠੇ ਹੋਏ ਹਾਂ ਅਸੀਂ। ਸੋ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਗਲੀ ਫਸਲ ਦੇ ਕੱਟਣ ਤੱਕ ਨਾਲ ਰਹਾਂਗੇ। ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਇੱਕ ਮਿੰਟ, ਮੈਂ ਥੋੜ੍ਹਾ ਜਿਹਾ।
ਹਾਂਜੀ, ਇੱਕ ਨਾ ਥੋੜ੍ਹੀ ਦੇਰ ਪਹਿਲਾਂ ਗਾਣਾ ਆਇਆ ਸੀ, ਉਹ ਸੀਗਾ ਪੁੱਤਾਂ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਸੋ ਆਹ ਚੀਜ਼ ਜਿਹੜੀ ਹੈ ਨਾ ਫਸਲ, ਉਹੀ ਚੀਜ਼ ਹੈ ਕਿ ਇਹ ਪੁੱਤਾਂ ਵਾਂਗੂ ਪਾਲੀ ਫਸਲ ਕਿਸ ਤਰੀਕੇ ਨਾਲ ਵਾਹੁਣੀ ਪੈ ਰਹੀ ਹੈ, ਕਿਸ ਤਰੀਕੇ ਨਾਲ ਖਤਮ ਕਰਨੀ ਪੈ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਹੀ ਕੀ ਬਹੁਤ ਵੱਡਾ ਇਸ਼ੂ ਹੈ। ਤੇ ਇਸ ਫਸਲ ਨੂੰ ਹੁਣ ਟਰੈਕਟਰ ਨਾਲ ਜਿਹੜੀ ਨੇ ਇਸ ਕਿੱਲੇ ਦੇ ਵਿੱਚੋਂ ਇਹਨਾਂ ਨੂੰ ਪੰਜਾਹ ਸੱਠ ਹਜ਼ਾਰ ਰੁਪਈਆ ਦੇਣਾ ਸੀ, ਤੇ ਅੱਜ ਪੱਲਿਓਂ ਪੈਸੇ ਖਰਚ ਕੇ ਉਹ ਟਰੈਕਟਰ ਦੇ ਵਿੱਚ ਡੀਜ਼ਲ ਪਵਾ ਕੇ, ਕਿਸ ਟਰੈਕਟਰ ਨੂੰ ਚਲਾ ਕੇ ਇਸ ਫਸਲ ਨੂੰ ਖਤਮ ਕੀਤਾ ਜਾ ਰਿਹਾ। ਜਿਹੜਾ ਕਿ ਇੱਥੇ ਜਿਹੜੇ ਫਲੱਡ ਆਏ ਨੇ, ਉਹਨਾਂ ਦੀ ਇੱਕ ਬਹੁਤ ਵੱਡੀ ਤਰਾਸਦੀ ਜਿਹੜੀ ਹੈ, ਉਹ ਇਕੱਲਾ ਪਾਣੀ ਆਉਣਾ ਨਹੀਂ, ਪਾਣੀ ਆਉਣ ਤੋਂ ਬਾਅਦ ਜਿਹੜੀ ਫਸਲ ਹੈ ਉਹਨੂੰ ਵਾਹ ਕੇ ਖੇਤਾਂ 'ਚ ਮਿਲਾ ਦੇਣਾ, ਉਹ ਸਭ ਤੋਂ ਵੱਡੀ ਤਰਾਸਦੀ ਹੈ ਇੱਕ ਜ਼ਿਮੀਂਦਾਰ ਵਾਸਤੇ, ਇੱਕ ਜੱਟ ਵਾਸਤੇ, ਕਿ ਉਸ ਫਸਲ ਨੂੰ ਜਿਹੜੀ ਉਹ ਲਗਾਤਾਰ ਪਿਛਲੇ ਚਾਰ ਪੰਜ ਛੇ ਮਹੀਨਿਆਂ ਤੋਂ ਵੇਟ ਕਰ ਰਿਹਾ ਸੀ ਕਿ ਮੇਰੀ ਇਹ ਫਸਲ ਹੋਏਗੀ ਤੇ ਮੈਂ ਕਿੰਨੇ ਕੰਮ ਕਰਾਂਗਾ, ਤੇ ਉਹ ਫਸਲ ਨਾ ਹੋਈ, ਸਗੋਂ ਉਹਨੂੰ ਫਿਰ ਵਾਹੁਣਾ ਪੈ ਗਿਆ, ਸਗੋਂ ਫਾਲਤੂ ਖਰਚਾ ਕਰਨਾ ਪੈ ਗਿਆ। ਸੋ ਇਹ ਬੜੇ ਹੈਵੀ ਹਾਰਟ ਦੇ ਨਾਲ, ਬੜੇ ਭਰੇ ਮਨ ਦੇ ਨਾਲ, ਬੜੇ ਭਰੇ ਦਿਲ ਦੇ ਨਾਲ ਇਹ ਕੰਮ ਕਰਨਾ ਪੈਂਦਾ। ਸੋ ਜਿਹੜਾ ਵੀ ਇੱਥੇ ਹੋ ਰਿਹਾ ਕੰਮ ਇਹ, ਇਹਦੇ ਵਿੱਚ ਕਿਸਾਨਾਂ ਦੀ ਭਰਪਾਈ ਕੋਈ ਨਹੀਂ ਕਰ ਸਕਦਾ, ਪਰ ਚਲੋ ਸਮਾਜ ਦੇ ਸਾਰੇ ਲੋਕ ਲੱਗੇ ਆ, ਉਹ ਜਿੰਨਾ ਕੁਝ ਕਰ ਸਕਦੇ ਨੇ ਓਨਾ ਵਧੀਆ ਗੱਲ ਹੈ। ਧੰਨਵਾਦ।
ਸਰ, ਪ੍ਰੋਸੀਜਰ ਦੱਸ ਦਿਓ ਕੀ।
ਹਾਂ ਬੈਠੋ ਜੀ।
ਸਰ, ਇੱਕ ਮਿੰਟ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਜਿਹੜਾ ਅਸੀਂ ਇਕੱਠੇ ਹੋਏ ਆ ਯੰਗ ਇਨੋਵੇਟਿਵ ਫਾਰਮਰਸ ਦੇ ਤੇ ਮੈਂ ਪੰਜਾਬੀ ਦੇ, now this is a model ਜਿਹੜਾ ਨਾ ਅਸੀਂ ਸਾਰਾ ਰੱਟਾ ਪਾਉਂਦੇ ਰਹੇ ਜੀ ਪੰਜਾਬ ਵਿੱਚ ਉਹ ਇਕੱਠੀ ਖੇਤੀ, ਕੋਆਪਰੇਟਿਵ ਸੈਕਟਰ ਕਿਉਂ ਫੇਲ ਹੈ। This is a set example beside the relief of the flood. This is a set example for cooperative farming. ਨਹੀਂ ਤੇ ਇੱਕ ਅੱਧਾ ਕੱਲਾ ਕੱਲਾ ਜਿਹੜਾ ਕਿਸਾਨ ਹੈ ਜੱਟ, ਉਹ ਕਿੱਥੋਂ ਵੱਡੀਆਂ ਮਸ਼ੀਨਾਂ ਦੋ ਦੋ ਕਿੱਲੇ ਵਾਸਤੇ, ਜਿਹੜਾ ਵੀ ਹੈ ਸੈਂਡ you the picture, ਇਹ ਕੱਲਾ ਕੱਲਾ ਕਿਸਾਨ ਕਿੱਥੋਂ ਅਫੋਰਡ ਕਰ ਸਕਦਾ ਜਿਹੜੇ ਦੋ ਦੋ ਕਿੱਲੇ ਵਾਲੇ ਨੇ? ਜੇ ਕਿਤੇ ਇਕੱਠੇ ਹੋ ਜਾਣ ਪਿੰਡਾਂ ਵਿੱਚ, ਇਹ ਸੈੱਟ ਐਗਜ਼ਾਮਪਲ ਕਰਕੇ ਵਿਖਾਉਣਾ ਚਾਹੀਦਾ। ਇਹਦੀ ਕੋਸਟ ਫੈਕਟਰ ਵੇਖ ਕੇ ਵੀ ਜਿਹੜੇ ਵੱਡੇ ਵੱਡੇ ਟਰੈਕਟਰਾਂ ਦੇ ਪੈਸੇ ਲੈਂਦੇ ਨੇ, ਮੱਝ ਪੰਜ ਪੰਜ ਸੱਤ ਸੱਤ ਉਧਾਰ ਚ ਵਿਚਾਰੇ ਮਰਦੇ ਨੇ। ਇਹ this is a model that you know ਇਕੱਠੇ ਜਾਰੇ ਹੋ ਕੇ ਜਿਹੜੀ ਉਹਨੂੰ ਕਲੈਕਟਿਵਲੀ ਫਾਰਮਿੰਗ ਕਰਨ ਤੇ ਇਹਦਾ ਕਿਵੇਂ ਨਾਲੇ ਇਹ ਕਲੈਕਟਿਵ ਕੋਆਪਰੇਟਿਵ ਜੇ ਗੁਜਰਾਤ ਜਾਂ ਮਹਾਰਾਸ਼ਟਰ 'ਚ ਹੋ ਸਕਦੀ ਹੈ, ਪੰਜਾਬ 'ਚ ਕਿਉਂ ਨਹੀਂ ਹੋ ਸਕਦੀ? ਜਿਹੜਾ ਇਸ਼ੂ ਹੈ ਕਿ ਜੱਟਾਂ ਨੂੰ, ਕਿਸਾਨਾਂ ਨੂੰ ਇਕੱਠੇ ਕਰਕੇ ਕਲੈਕਟਿਵ ਫਾਰਮ ਨਹੀਂ, ਕੋਆਪਰੇਟਿਵ ਜਿਹੜੀ ਬਣੀ ਸੀ, ਸਟਰਕਚਰ ਸਾਡਾ ਸਭ ਤੋਂ ਵੱਡਾ ਬਣਿਆ ਪੰਜਾਬ ਵਿੱਚ, that has failed because all the ground ਲੋਕਾਂ ਨੂੰ ਪਤਾ ਨਹੀਂ ਕਿ ਕਲੈਕਟਿਵ ਫਾਰਮਿੰਗ ਦੇ ਕੀ ਕੀ ਫਾਇਦੇ ਨੇ। ਆ ਵੇਖੋ, ਚਾਰ ਪੰਜ ਮਸ਼ੀਨਾਂ ਲੱਗੀਆਂ ਨੇ, ਕਿਹੜਾ ਜੱਟ ਜਿਹੜਾ ਦੋ ਤਿੰਨ ਕਿੱਲੇ ਦਾ ਬੰਦਾ ਇੰਨਾ ਅਫੋਰਡ ਕਰਕੇ ਸਾਰੀਆਂ ਮਸ਼ੀਨਾਂ ਕਰ ਲਿਆ? ਸੋ ਇਹ ਜਿਹੜਾ ਰਿਲੀਫ ਦੀ ਤੇ ਗੱਲ ਵਧੀਆ, ਬੰਦਾ ਸਿੱਖਣ ਨੂੰ ਇੱਥੇ ਆ ਮਿਲਦਾ। Exactly, we should learn a lesson. Thank you.